ਸੰਗਰੂਰ ਦੇ ਪਿੰਡ ਬਿਸ਼ਨਪੁਰਾ ਖੋਖਰ ਦੇ ਵਿੱਚ ਚੋਰੀ ਕਰਨ ਦਾ ਵੱਡਾ ਮਾਮਲਾ ਸਾਹਮਣੇ ਆਇਆ। ਜਦੋਂ ਸਵੇਰੇ ਕਿਸਾਨ ਆਪਣੇ ਖੇਤ ਪਹੁੰਚੇ ਤਾਂ ਉੱਥੇ ਦੇ ਹਾਲਾਤ ਦੇਖ ਕੇ ਕਿਸਾਨਾਂ ਦੇ ਹੋਸ਼ ਉੱਡ ਗਏ, ਕਿਉਂਕਿ ਆਲੇ ਦੁਆਲੇ ਦੇ 15 ਤੋਂ 20 ਕਿਸਾਨਾਂ ਦੀਆਂ ਮੋਟਰਾਂ ਦੀ ਕੇਬਲ ਤਾਰ ਦੀ ਚੋਰ ਦੇ ਵੱਲੋਂ ਚੋਰੀ ਕੀਤੀ ਗਈ। ਕਿਸਾਨਾਂ ਨੂੰ ਇਹ ਕੇਬਲ ਤਾਰ ਨਜ਼ਦੀਕੀ ਕਣਕ ਦੇ ਵਿੱਚੋਂ ਲੱਭੀ। ਕਿਸਾਨਾਂ ਦਾ ਕਹਿਣਾ ਕਿ ਪਿਛਲੇ ਲੰਬੇ ਸਮੇਂ ਤੋਂ ਇਲਾਕੇ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ ਤੇ ਪ੍ਰਸ਼ਾਸਨ ਇਸ ਪਾਸੇ ਵੱਲ ਨੂੰ ਧਿਆਨ ਨਹੀਂ ਦੇ। ਨਾਲ ਹੀ ਕਿਸਾਨਾਂ ਦਾ ਕਹਿਣਾ ਹੈ ਕਿ ਇਹ ਨਸ਼ਾ ਕਰਨ ਵਾਲੇ ਵਿਅਕਤੀਆਂ ਨੇ, ਜਿਨ੍ਹਾਂ ਦਾ ਕਿ 7 ਤੋਂ 8 ਬੰਦਿਆਂ ਦਾ ਗਿਰੋਹ ਹੈ। ਆਪਣੇ ਜਾਨ ਦੀ ਰਾਖੀ ਲਈ ਕਿਸਾਨ ਰਾਤ ਨੂੰ ਡਰਦੇ ਖੇਤ ਇਕੱਲੇ ਮੋਟਰ ਤੇ ਵੀ ਨਹੀਂ ਜਾਂਦੇ।
ਲੱਖਾਂ ਰੁਪਏ ਦਾ ਨੁਕਸਾਨ ਜਿਹੜਾ ਕਿਸਾਨਾਂ ਦਾ ਕੀਤਾ ਗਿਆ। ਕਿਸੇ ਕਿਸਾਨ ਨੇ ਮੋਟਰ ਬਾਹਰ ਕੱਢੀ ਹੋਈ ਸੀ ਤਾਂ ਕਿਸੇ ਦੇ ਖੇਤ ਦੇ ਵਿੱਚ ਤਾਰ ਜਿਹੜੀ ਉਹ ਬਾਹਰ ਪਈ ਸੀ, ਤਾਂ ਇਸ ਤਰੀਕੇ ਨਾਲ ਜਿਹੜੀ ਮੋਟਰ ਦੇ ਬਿਲਕੁਲ ਨਜ਼ਦੀਕ ਤੋਂ ਕੱਟ ਕੇ ਤਾਰ ਜਿਹੜੇ ਚੋਰ ਉਹ ਲੈ ਗਏ। ਆਰਾਮ ਦੇ ਨਾਲ ਤਕਰੀਬਨ 3 ਤੋਂ 4 ਘੰਟਿਆਂ ਦੇ ਵਿੱਚ ਇਹ ਤਾਰਾਂ ਦੇ ਵਿੱਚੋਂ ਤਾਂਬਾ ਕੱਢਿਆ ਅਤੇ ਹੁਣ ਲੱਗਦਾ ਕਿ ਚੋਰਾਂ ਦੀ ਜਿਹੜੀ ਉਹ ਚਾਂਦੀ ਉਹ ਬਣ ਗਈ ਹੋਵੇਗੀ, ਕਿਉਂਕਿ ਕਾਫੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਤਾਰਾਂ ਜਿਹੜੀਆਂ ਉਹ ਵੱਢੀਆਂ ਗਈਆਂ ਨੇ। ਕਿਸਾਨਾਂ ਨੂੰ ਇਸ ਮਾਮਲੇ ਨੇ ਹੈਰਾਨ ਪਰੇਸ਼ਾਨ ਕੀਤਾ, ਕਿਉਂਕਿ ਇਲਾਕੇ ਦੇ ਵਿੱਚ ਲਗਾਤਾਰ ਚੋਰੀਆਂ ਦਾ ਦੌਰ ਵੱਧਦਾ ਜਾ ਰਿਹਾ ਤੇ ਪ੍ਰਸ਼ਾਸਨ ਨਾਕਾਮਯਾਬ ਦਿਖਾਈ ਦੇ ਰਿਹਾ। ਕੀ ਨਾਮ ਹੈ ਆਪਣਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਪਿੰਡ ਬਿਸ਼ਨਪੁਰਾ ਖੋਖਰ ਹੈ ਜੀ।
ਕੀ ਮਾਮਲਾ ਜਿਹੜਾ?
ਆਪਣੇ ਚੋਰੀ ਦਾ ਮਾਮਲਾ ਜੀ ਕਿ ਆਪਣੇ ਖੇਤਾਂ ਦੇ ਵਿੱਚੋਂ ਲਗਭਗ 15-20 ਖੇਤ ਮੋਟਰਾਂ ਦੀਆਂ ਕੇਬਲਾਂ ਵੱਢੀਆਂ ਗਈਆਂ ਨੇ। ਉਹ ਚੋਰਾਂ ਨੇ ਕੁਛ ਨਹੀਂ ਛੱਡਿਆ, 2 ਫੁੱਟ ਦਾ ਟੁਕੜਾ ਨਾ 3 ਫੁੱਟ ਦਾ। ਆਪਾਂ ਕੇਬਲ ਕੱਢੀ ਸੀ, ਮੋਟਰ ਮੱਚੀ ਸੀ ਕੱਲ੍ਹ, ਆਪਣੇ ਹੁਣੇ ਘੱਟੋ ਘੱਟ 400 ਫੁੱਟ ਕੇਬਲ ਆ, ਉਹ ਸਾਰੀ ਦੀ ਸਾਰੀ ਚੋਰੀ ਹੋ ਗਈ ਅਤੇ ਆਹ ਪਈਆਂ ਛਿੱਲ ਕੇ ਉਹ ਕੱਲੀਆਂ ਤਾਰਾਂ ਤਾਰਾਂ ਕੱਢ ਕੇ ਲੈ ਗਏ ਨੇ ਉਹਨਾਂ ਚੋਂ। ਹੁਣ ਇੱਕ ਬੰਦੇ ਦਾ ਕੰਮ ਤਾਂ ਹੈ ਨਹੀਂ ਇਹ, ਕੰਮ ਵੀ ਕਈ ਬੰਦਿਆਂ ਦਾ ਇਹ। ਹੁਣ ਬਾਈ ਚਾਂਸ ਕੱਲ੍ਹ ਨੂੰ ਕੋਈ ਬੰਦਾ ਖੇਤ ਨਹੀਂ ਆ ਸਕਦਾ ਹੈਗਾ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਖਤ ਸਖਤ ਕਾਰਵਾਈ ਕੀਤੀ ਜਾਵੇ। ਧੰਨਵਾਦ।
ਕੋਈ ਜਾਣਕਾਰੀ ਮਿਲੀ ਵੀ ਕਿਹਨਾਂ ਦੇ ਵੱਲੋਂ ਇਹ ਕੀਤਾ ਗਿਆ?
ਦੇਖੋ, ਇਹਦਾ ਕੀ ਪਤਾ ਲੱਗਦਾ, ਨਸ਼ੇ ਪੱਤੇ ਵਾਲੇ ਹੋਣਗੇ, ਕੋਈ ਪਿੰਡ ਦਾ ਵਿੱਚ ਹੱਥ ਵੀ ਹੋ ਸਕਦਾ, ਕਿਉਂ ਜਿਹਨੂੰ ਪਤਾ ਸੀ ਵੀ ਘੜੂਕਾ ਖੇਤ ਗਿਆ ਹੈ, ਕਿਉਂ ਪਹਿਲਾਂ ਕਦੇ ਇਹ ਕੁਝ ਹੋਇਆ ਨਹੀਂ। ਜੇ ਹੁੰਦਾ ਬੰਦਾ ਫਿਰ ਤਾਂ ਗੌਰ ਵੀ ਕਰਦਾ ਹੈ, ਪਰ ਇਹਦਾ ਕਿਸੇ ਨੇ ਨਿਗਰਾਨੀ ਤੇ ਪੱਕੇ ਤੌਰ ਤੇ ਕੰਮ ਕੀਤਾ ਗਿਆ ਇਹ ਤਾਂ।
ਕੀ ਨਾਮ ਹੈ ਜੀ ਆਪਣਾ, ਪਿੰਡ ਕਿਹੜਾ ਹੈਗਾ?
ਦਰਸ਼ਨ ਸਿੰਘ, ਬਿਸ਼ਨਪੁਰਾ ਖੋਖਰ।
ਤੇ ਕੀ ਮਾਮਲਾ ਹੋਇਆ ਜਿਹੜਾ ਇਹ?
ਰਾਤ ਇਹ ਘੱਟੋ ਘੱਟ 15 ਮੋਟਰਾਂ ਤੇ ਤਕਰੀਬਨ ਤਾਰਾਂ ਵੱਢੀਆਂ ਗਈਆਂ ਨੇਗੀਆਂ। ਇੱਕ ਨਰੰਗ ਸਿੰਘ ਸਾਬਕਾ ਸਰਪੰਚ ਦੀ ਮੋਟਰ ਦੀ ਤਾਰ ਕੱਢੀ ਹੋਈ ਸੀ ਤਕਰੀਬਨ 400 ਫੁੱਟ, ਉਹ ਸਾਰੀ ਲੈ ਗਏ। ਬੇਖੌਫ ਲਟੇਰੇ ਤਾਰਾਂ ਵੱਢ ਕੇ ਉਰੇ ਛਿੱਲ ਕੇ ਲੈ ਕੇ ਗਏ ਨੇ ਸੜਕ ਦੇ। ਰਾਤ ਨੂੰ ਖੇਤਾਂ ਦੇ ਵਿੱਚ ਕਿਸਾਨ ਆ ਨਹੀਂ ਰਹੇ, ਇਸ ਕਰਕੇ ਉਹਨਾਂ ਨੇ ਨਜਾਇਜ਼ ਫਾਇਦਾ ਉਠਾਇਆ। ਇੱਥੇ ਤਾਰਾਂ ਛਿੱਲ ਕੇ ਮੌਜ ਨਾਲ ਝਾੜੂ ਮਾਰ ਕੇ ਇੱਧਰ ਕਣਕਾਂ 'ਚ ਤਾਰਾਂ ਡੇਗ ਗਏ ਨੇ।
ਜਗਸੀਰ ਸਿੰਘ, ਸਰਪੰਚ ਬਿਸ਼ਨਪੁਰਾ ਖੋਖਰ। ਤੇ ਆਪਾਂ ਨੂੰ ਸਵੇਰੇ ਫੋਨ ਆਇਆ 8 ਕੁ ਵਜੇ ਤੇ ਆਪਣੇ ਖੇਤਾਂ ਦੇ ਵਿੱਚ 10-15 ਮੋਟਰਾਂ ਤੋਂ ਤਾਰਾਂ ਵੱਢੀਆਂ ਗਈਆਂ ਸੀਗੀਆਂ ਤੇ ਅਸੀਂ ਨੇ ਆ ਕੇ ਮੌਕਾ ਦੇਖਿਆ ਤੇ ਅਸੀਂ ਨੇ ਪੁਲਿਸ ਨੂੰ ਸੂਚਿਤ ਕੀਤਾ ਤੇ ਉਹ ਆ ਕੇ ਕੋਈ ਕਾਰਵਾਈ ਕਰੇ ਤੇ ਇਹਨਾਂ ਦੇ ਨਾਲ ਕਿਉਂ ਅੱਗੇ ਤੋਂ ਵੀ ਕੋਈ ਨੁਕਸਾਨ ਨਾ ਹੋਵੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ।